ਤੁਸੀਂ ਮੰਨੋ ਵੀ ਕਮਰਾ ਖਾਲੀ ਹੈ ਨਹੀਂ। ਬਾਂਹ ਨਾ ਫੜ ਮੇਰੀ, ਬਾਂਹ ਨਾ ਫੜ ਤੂੰ। ਬਾਹਰ ਦਲਾਲ ਠੱਲੇ ਆ। ਨਾ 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 ਨਾ, ਬਾਹਰ ਬੰਦਾ ਬਾਹਰ ਠੱਲਿਆ, ਕਹਿੰਦੇ ਤੇ ਖਾਲੀ ਕਮਰੇ ਨਹੀਂ, ਸਰਾਵਾਂ ਤਿੰਨੇ ਵਿਹਲੀਆਂ ਪਈਆਂ। ਬੰਦੇ ਯਾਰ ਬਜ਼ੁਰਗ ਵਿਚਾਰੀ ਬੁੜੀ ਆ, ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਨ ਤੇ ਲੱਗੇ ਹੁੰਦੇ ਆ। ਆਹ ਬੰਦਿਆਂ ਨੇ ਜੀ ਹਰਮੰਦਰ ਸਾਹਿਬ ਇੱਕ ਆਹ ਖੜਾ ਦਲਾਲ, ਇੱਕ ਅੰਦਰ ਬੈਠਾ ਕਮੇਟੀ ਦਾ ਬੰਦਾ ਤੇ ਇੱਕ ਆਹ ਲਾਲ ਪੱਗ ਵਾਲਾ, ਕਹਿੰਦਾ ਜੀ ਇੱਥੇ ਖਾਲੀ ਕਮਰੇ ਹੀ ਹੈ ਨਹੀਂ, ਕਮਰੇ ਹੈ ਨਹੀਂ। ਆਹ ਵਿਚਾਰੀ ਬੁੱਢੀ ਮਾਂ ਰੋਂਦੀ ਫਿਰਦੀ ਤੇ ਮੈਂ ਇਹਦੇ ਪਿੱਛੇ ਇੱਥੇ ਮਤਲਬ ਗੱਲ ਕਰਨ ਲੱਗਿਆ।
ਪੈਸੇ ਮੰਗਦੇ ਨੇ ਪੈਸੇ, ਇਹਨਾਂ ਲਟੇਰਾ ਰੱਖਿਆ ਕੰਮ ਲਟੇਰੇ ਵਾਲਾ। ਮੈਂ ਤਰਲੇ ਕਰਕੇ ਮਰ ਜਾਂਦੀ ਹਾਂ ਇਹਨਾਂ ਨੂੰ, ਹਰ ਵਾਰੀ ਆਉਂਦੇ, ਮੈਂ ਨੌ ਦਸ ਮਹੀਨੇ ਆਈ ਹਾਂ ਲਗਾਤਾਰ।
ਆ ਜਿੰਨੇ ਤਿੰਨ ਬੰਦੇ ਆ ਬਾਹਰ ਠੱਲੇ, ਅੰਦਰੋਂ ਇੱਕ ਬੰਦਾ ਪਰਚੀ ਕੱਟਦਾ, ਉਹ ਬਾਹਰ ਭੇਜਦਾ। ਬਾਹਰ ਪਰਚੀ ਕੱਟ ਕੇ ਕਹਿੰਦੇ ਆ ਜੀ ਦੋ ਸੌ ਚ ਕਮਰਾ ਲੈ ਲਓ, ਆ ਪੰਜ ਸੌ ਚ ਲੈ ਲਓ, ਹਜ਼ਾਰ ਚ। ਉਹ ਵਿਚਾਰੀ ਗਰੀਬਣੀ ਆ, ਉਹਦੇ ਕੋਲੇ ਪੈਸੇ ਹੈ ਨਹੀਂ ਦੇਣ ਨੂੰ। ਕਹਿੰਦੇ ਮੁੱਲ ਕਮਰਾ ਦੇ ਦਿਆਂਗੇ ਤੇ ਰਾ- ਅਸੀਂ ਤੁਹਾਨੂੰ ਫ੍ਰੀ ਦੇ ਵਿੱਚ ਇੱਥੇ ਕਮਰਾ ਦੇ ਹੀ ਨਹੀਂ ਸਕਦੇ, ਕਮਰੇ ਵਿਹਲੇ ਪਏ ਆ। ਇਹ ਕਿਹੜਾ ਕੋਈ ਸ਼ਨੀਵਾਰ ਦਾ ਦਿਨ ਆ ਜਾਂ ਕੋਈ ਸ਼ੁੱਕਰਵਾਰ ਦਾ ਦਿਨ ਆ, ਸੰਗਤ ਆਈ ਵੀ ਵਿਹਲਾ ਸਾਰਾ ਸਰਾਂ ਪਈ ਆ। ਇਹਨਾਂ ਬੰਦਿਆਂ ਨੇ ਰਾਇ ਕਰਕੇ ਕਮੇਟੀ ਨੇ ਇੱਥੇ ਲੁੱਟਣ ਤੇ ਲਾਏ ਵੇ ਆ ਬੰਦੇ ਆ ਲਾ।
ਹਾਂਜੀ।
ਉਹ ਆਂਦੇ ਗੁਰੂ ਘਰ 'ਚ ਖਾਲੀ ਕਮਰਾ ਹੀ ਆਣੀ, ਉਹਨਾਂ ਨੇ ਤੁਹਾਡਾ ਨਾਂ ਲਿਖ ਕੇ ਘੱਲਿਆ ਆਹ।
ਜਾਓ, ਮੇਰਾ ਨਾਮ ਲਿਖਿਆ ਤਾਂ ਮੈਂ ਕੀ ਨਾ। ਮੈਂ ਤੁਹਾਨੂੰ ਆਖਿਆ ਕੁਛ?
ਹਾਂਜੀ। ਵਿਚਾਰੀ ਬਜ਼ੁਰਗ ਇਹ ਰੋ ਰਹੀ ਆ ਮਤਲਬ ਬਾਹਰ ਖੜੀ।
ਅੱਛਾ।
ਤੇ ਉਹ ਕਹਿੰਦੇ ਜਾਂ ਤਾਂ ਪੰਜ ਸੌ ਵਾਲਾ ਕਮਰਾ ਲੈ ਲਓ ਜਾਂ ਤਿੰਨ ਸੌ ਵਾਲਾ, ਦੋ ਸੌ ਵਾਲਾ।
ਹਾਂ।
ਬਾਬਾ ਜੀ ਇੱਥੇ ਕੋਈ ਕਮਰਾ ਮਤਲਬ ਹੁੰਦਾ ਵੀ ਹੈ ਫ੍ਰੀ ਜਾਂ ਨਹੀਂ ਹੁੰਦਾ? ਤੁਸੀਂ ਮੇਰੇ ਮਤਲਬ ਪਿਤਾ ਸਮਾਨ ਹੋ, ਮੈਂ ਬੜੇ
ਫਰੀ ਵੀ ਮਿਲਦੇ ਆ ਵੀਰ ਜੀ। ਵੀਰ ਜੀ, ਫਰੀ ਵੀ ਮਿਲਦੇ ਆ, ਪਰ ਮਿਲਦੇ ਉਧਰੋਂ ਬੁਕਿੰਗ ਉਹਨਾਂ ਪਰਚੀ ਦੇਣੀ।
ਹਾਂ ਉਹਨਾਂ ਤੁਸੀਂ ਮੰਨੋ ਵੀ ਕਮਰਾ ਖਾਲੀ ਹੈ ਨਹੀਂ। ਬਾਂਹ ਨਾ ਫੜ ਮੇਰੀ, ਬਾਂਹ ਨਾ ਫੜ ਤੂੰ। ਬਾਹਰ ਦਲਾਲ ਠੱਲੇ ਆ। ਨਾ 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 ਨਾ, ਬਾਹਰ ਬੰਦਾ ਬਾਹਰ ਠੱਲਿਆ, ਕਹਿੰਦੇ ਤੇ ਖਾਲੀ ਕਮਰੇ ਨਹੀਂ, ਸਰਾਵਾਂ ਤਿੰਨੇ ਵਿਹਲੀਆਂ ਪਈਆਂ। ਬੰਦੇ ਯਾਰ ਬਜ਼ੁਰਗ ਵਿਚਾਰੀ ਬੁੜੀ ਆ, ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਨ ਤੇ ਲੱਗੇ ਹੁੰਦੇ ਆ। ਆਹ ਬੰਦਿਆਂ ਨੇ ਜੀ ਹਰਮੰਦਰ ਸਾਹਿਬ ਇੱਕ ਆਹ ਖੜਾ ਦਲਾਲ, ਇੱਕ ਅੰਦਰ ਬੈਠਾ ਕਮੇਟੀ ਦਾ ਬੰਦਾ ਤੇ ਇੱਕ ਆਹ ਲਾਲ ਪੱਗ ਵਾਲਾ, ਕਹਿੰਦਾ ਜੀ ਇੱਥੇ ਖਾਲੀ ਕਮਰੇ ਹੀ ਹੈ ਨਹੀਂ, ਕਮਰੇ ਹੈ ਨਹੀਂ। ਆਹ ਵਿਚਾਰੀ ਬੁੱਢੀ ਮਾਂ ਰੋਂਦੀ ਫਿਰਦੀ ਤੇ ਮੈਂ ਇਹਦੇ ਪਿੱਛੇ ਇੱਥੇ ਮਤਲਬ ਗੱਲ ਕਰਨ ਲੱਗਿਆ।
ਪੈਸੇ ਮੰਗਦੇ ਨੇ ਪੈਸੇ, ਇਹਨਾਂ ਲਟੇਰਾ ਰੱਖਿਆ ਕੰਮ ਲਟੇਰੇ ਵਾਲਾ। ਮੈਂ ਤਰਲੇ ਕਰਕੇ ਮਰ ਜਾਂਦੀ ਹਾਂ ਇਹਨਾਂ ਨੂੰ, ਹਰ ਵਾਰੀ ਆਉਂਦੇ, ਮੈਂ ਨੌ ਦਸ ਮਹੀਨੇ ਆਈ ਹਾਂ ਲਗਾਤਾਰ।
ਆ ਜਿੰਨੇ ਤਿੰਨ ਬੰਦੇ ਆ ਬਾਹਰ ਠੱਲੇ, ਅੰਦਰੋਂ ਇੱਕ ਬੰਦਾ ਪਰਚੀ ਕੱਟਦਾ, ਉਹ ਬਾਹਰ ਭੇਜਦਾ। ਬਾਹਰ ਪਰਚੀ ਕੱਟ ਕੇ ਕਹਿੰਦੇ ਆ ਜੀ ਦੋ ਸੌ ਚ ਕਮਰਾ ਲੈ ਲਓ, ਆ ਪੰਜ ਸੌ ਚ ਲੈ ਲਓ, ਹਜ਼ਾਰ ਚ। ਉਹ ਵਿਚਾਰੀ ਗਰੀਬਣੀ ਆ, ਉਹਦੇ ਕੋਲੇ ਪੈਸੇ ਹੈ ਨਹੀਂ ਦੇਣ ਨੂੰ। ਕਹਿੰਦੇ ਮੁੱਲ ਕਮਰਾ ਦੇ ਦਿਆਂਗੇ ਤੇ ਰਾ- ਅਸੀਂ ਤੁਹਾਨੂੰ ਫ੍ਰੀ ਦੇ ਵਿੱਚ ਇੱਥੇ ਕਮਰਾ ਦੇ ਹੀ ਨਹੀਂ ਸਕਦੇ, ਕਮਰੇ ਵਿਹਲੇ ਪਏ ਆ। ਇਹ ਕਿਹੜਾ ਕੋਈ ਸ਼ਨੀਵਾਰ ਦਾ ਦਿਨ ਆ ਜਾਂ ਕੋਈ ਸ਼ੁੱਕਰਵਾਰ ਦਾ ਦਿਨ ਆ, ਸੰਗਤ ਆਈ ਵੀ ਵਿਹਲਾ ਸਾਰਾ ਸਰਾਂ ਪਈ ਆ। ਇਹਨਾਂ ਬੰਦਿਆਂ ਨੇ ਰਾਇ ਕਰਕੇ ਕਮੇਟੀ ਨੇ ਇੱਥੇ ਲੁੱਟਣ ਤੇ ਲਾਏ ਵੇ ਆ ਬੰਦੇ ਆ ਲਾ।
ਹਾਂਜੀ।
ਉਹ ਆਂਦੇ ਗੁਰੂ ਘਰ 'ਚ ਖਾਲੀ ਕਮਰਾ ਹੀ ਆਣੀ, ਉਹਨਾਂ ਨੇ ਤੁਹਾਡਾ ਨਾਂ ਲਿਖ ਕੇ ਘੱਲਿਆ ਆਹ।
ਜਾਓ, ਮੇਰਾ ਨਾਮ ਲਿਖਿਆ ਤਾਂ ਮੈਂ ਕੀ ਨਾ। ਮੈਂ ਤੁਹਾਨੂੰ ਆਖਿਆ ਕੁਛ?
ਹਾਂਜੀ। ਵਿਚਾਰੀ ਬਜ਼ੁਰਗ ਇਹ ਰੋ ਰਹੀ ਆ ਮਤਲਬ ਬਾਹਰ ਖੜੀ।
ਅੱਛਾ।
ਤੇ ਉਹ ਕਹਿੰਦੇ ਜਾਂ ਤਾਂ ਪੰਜ ਸੌ ਵਾਲਾ ਕਮਰਾ ਲੈ ਲਓ ਜਾਂ ਤਿੰਨ ਸੌ ਵਾਲਾ, ਦੋ ਸੌ ਵਾਲਾ।
ਹਾਂ।
ਬਾਬਾ ਜੀ ਇੱਥੇ ਕੋਈ ਕਮਰਾ ਮਤਲਬ ਹੁੰਦਾ ਵੀ ਹੈ ਫ੍ਰੀ ਜਾਂ ਨਹੀਂ ਹੁੰਦਾ? ਤੁਸੀਂ ਮੇਰੇ ਮਤਲਬ ਪਿਤਾ ਸਮਾਨ ਹੋ, ਮੈਂ ਬੜੇ
ਫਰੀ ਵੀ ਮਿਲਦੇ ਆ ਵੀਰ ਜੀ। ਵੀਰ ਜੀ, ਫਰੀ ਵੀ ਮਿਲਦੇ ਆ, ਪਰ ਮਿਲਦੇ ਉਧਰੋਂ ਬੁਕਿੰਗ ਉਹਨਾਂ ਪਰਚੀ ਦੇਣੀ।
ਹਾਂ ਉਹਨਾਂ।